ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸੱਜਣੋ ਆਪਣੇ ਚੈਨਲ ਤੇ। ਕਈ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਵੀ ਸੱਜਣੋ ਦੁੱਧ ਵੇਚਣ 'ਚ ਫਾਇਦਾ ਜਾਂ ਮੰਨ ਕੇ ਚੱਲੋ ਪਸ਼ੂ ਤਿਆਰ ਕਰਕੇ ਵੇਚਣ 'ਚ ਫਾਇਦਾ। ਹਰ ਇੱਕ ਚੀਜ਼ ਦੇ ਸੱਜਣੋ ਅਲੱਗ-ਅਲੱਗ ਦੋ ਪੱਖ ਹੁੰਦੇ ਨੇ, ਦੋ ਪਹਿਲੂ ਹੁੰਦੇ ਨੇ। ਦੁੱਧ ਪਾਉਣ 'ਚ ਫਾਇਦਾ ਹੈਗਾ ਵੀ ਹੈ, ਫਾਇਦਾ ਇਹ ਉਹਨਾਂ ਲੋਕਾਂ ਨੂੰ ਆ ਜਿਨ੍ਹਾਂ ਦਾ ਮੰਨ ਕੇ ਚੱਲੋ ਸ਼ਹਿਰੀ ਖੇਤਰ ਦੇ ਨਾਲ ਪਿੰਡ ਲੱਗਦੇ, ਜਿਵੇਂ ਲਾ ਲਓ ਹੈ ਨਾ, ਸ਼ਹਿਰਾਂ ਦੇ ਲਾਗੇ ਪਿੰਡ ਹੁੰਦੇ ਨੇ, ਤਾਂ ਉਹ ਲੋਕਾਂ ਨੂੰ ਬੈਨੀਫਿਟ ਇਹ ਹੁੰਦਾ ਵੀ ਉਹ ਸ਼ਹਿਰਾਂ 'ਚ ਆਪਣੀ ਚੀਜ਼ ਨੂੰ ਸੇਲ ਕਰ ਸਕਦੇ ਹੈਗੇ, ਜਿਵੇਂ ਦੁੱਧ ਹੋ ਗਿਆ। ਤਾਂ ਉੱਥੇ ਆਪਣੀ ਮੰਨ ਕੇ ਚੱਲੋ ਜਿਹੜੀ ਆਪਾਂ ਚੀਜ਼ ਤਿਆਰ ਕਰਦੇ, ਪਿੰਡ ਵਾਲੇ ਲੋਕ ਨੇ ਆਪਣੇ ਵਰਗੇ ਸਾਰੇ, ਉਹ ਚੀਜ਼ ਨੂੰ ਸ਼ਹਿਰਾਂ ਦੇ ਲੋਕ ਪਸੰਦ ਕਰਦੇ ਆ, ਕਿਉਂਕਿ ਇੱਕ ਤਾਂ ਚੀਜ਼ ਓਰੀਜਨਲ ਹੁੰਦੀ ਹੈ, ਦੂਜੀ ਸਾਫ਼ ਸਫਾਈ ਦੀ ਗਰੰਟੀ ਹੁੰਦੀ ਹੈ ਨਾ। ਚਲੋ ਕਈ ਲੋਕ ਹੁੰਦੇ ਵੀ ਨੇ ਨਾ, ਚਲੋ ਆਪਾਂ ਉਹਨਾਂ ਬਾਰੇ ਕੁਛ ਕਹਿ ਨਹੀਂ ਸਕਦੇ। ਅਤੇ ਉਹਨਾਂ ਸੱਜਣੋਂ ਫਾਇਦਾ ਹੁੰਦਾ ਦੁੱਧ ਵੇਚਣ ਦਾ। ਅਤੇ ਜਿਹੜੇ breeding 'ਤੇ ਕੰਮ ਕਰਦੇ ਨੇ ਸੱਜਣ, ਉਹ ਇਸ ਤਰ੍ਹਾਂ ਵੀ ਆਹ ਹੁਣ ਜਿਵੇਂ ਆਹ ਕੱਟਾ ਆਪਣਾ ਬੇਤਾਬ ਦਾ, ਇਹ 7 ਕੁ ਮਹੀਨੇ ਦਾ ਹੋ ਚੱਲਿਆ, ਤੁਸੀਂ ਇਹਦੀ ਗਰੋਥ ਵਗੈਰਾ ਚੈੱਕ ਕਰ ਸਕਦੇ ਹੋ। ਮੈਨੂੰ ਹੁਣ ਵੀ ਕਾਫੀ ਸੱਜਣਾਂ ਨੇ ਮੈਸੇਜ ਫੋਨ ਕਰਕੇ ਕਿਹਾ ਸੀ ਵੀ ਕੱਟਾ ਵੇਚਣਾ ਹੋਇਆ ਤਾਂ ਵੀਰੇ ਦੱਸ ਦੀ। ਸੱਜਣੋ ਇਹ ਕੱਟਾ ਆਪਾਂ ਰੱਖਣਾ ਗਾ, ਵੇਚਦੇ ਨਹੀਂ। ਰੱਬ ਮਿਹਰ ਕਰੇ ਤਾਂ ਆਪਾਂ ਅਗਲੇ ਸਾਲ ਮੇਲਿਆਂ 'ਤੇ ਪਾਵਾਂਗੇ ਇਹਨੂੰ। ਹਰ ਇੱਕ ਚੀਜ਼ ਦੀ ਆਪਣੀ ਵੈਲਿਊ ਹੁੰਦੀ ਹੈ, ਕੀਮਤ ਹੁੰਦੀ ਆ, ਉਹ ਤਾਂ ਜੇ ਆਪਾਂ ਕਿਸੇ ਚੀਜ਼ 'ਤੇ ਕੰਮ ਕਰਾਂਗੇ, ਮਿਹਨਤ ਕਰਾਂਗੇ, ਅਤੇ ਮਿਹਨਤ ਦਾ ਤੁਹਾਨੂੰ ਪਤਾ ਫਲ ਮਿਲ ਜਾਂਦਾ। ਚਲੋ ਟਾਈਮ ਲੱਗਦਾ ਗਾ, ਕੋਈ ਵੀ ਚੀਜ਼ ਹੈ। ਹੁਣ 7 ਮਹੀਨਿਆਂ ਦਾ ਹੋ ਗਿਆ, ਘੱਟੋ ਘੱਟ 2 ਸਾਲ ਹੋਰ ਸਾਂਭਣਾ ਪਊਗਾ। ਅਤੇ 2 ਸਾਲ ਤੁਹਾਨੂੰ ਪਤਾ ਵੀ ਇਹ 2 ਸਾਲਾਂ 'ਚ ਝੋਟੇ ਹੋ ਗਏ, ਭਲਵਾਨ ਹੋ ਗਏ, ਕੰਧਾਂ ਖਾ ਜਾਂਦੇ, ਖਰਚਾ ਬਹੁਤ ਆ ਜਾਂਦਾ, ਇਹੋ ਜਿਹੀ ਗੱਲ ਨਹੀਂ। ਅਤੇ ਜੇ ਹੁਣ ਦੇਖਿਆ ਜਾਵੇ, ਇਹ ਜੇ ਕੱਟਿਆਂ ਵਾਲੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ 10,000 ਦਾ ਹੋਊ ਜ਼ੋਰ ਮਾਰ ਕੇ, ਅਤੇ ਇਹ 'ਤੇ ਖਰਚਾ ਮੈਂ ਜੇ ਮਾਮੂਲੀ ਜਿਹਾ ਵੀ ਜੋੜਿਆ ਜਾਵੇ, ਘੱਟੋ ਘੱਟ ਦੇਖਿਆ ਜਾਵੇ 30-40 ਹਜ਼ਾਰ ਦਾ ਤਾਂ ਦੁੱਧ ਹੀ ਪੀ ਗਿਆ ਹੋਣਾ ਇਹ। ਬਾਕੀ ਫੀਡ ਦਾ ਲਾ ਲਓ ਅਤੇ ਮੈਨੇਜਮੈਂਟ, ਹੋਰ ਦਵਾਈਆਂ, ਇਸ ਤਰ੍ਹਾਂ ਵੀ ਜਾਨਵਰ ਪਾਲੋ, ਚੰਗੇ ਜਾਨਵਰ ਰੱਖੋ ਘਰਾਂ 'ਚ, ਚੰਗੀ ਨਸਲ ਦੇ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਇਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ।